ਹਾਂਜੀ ਮੇਰਾ ਵੀਰ, ਤੇ ਅੱਜ ਆਪਾਂ ਗੱਲ ਕਰਨੀ ਹੈ ਜੱਟਾਂ ਦੀ ਗਰੀਬੀ ਚੱਕਣ ਵਾਲੇ ਝੋਨੇ ਦੀ, ਜਿਹਨੇ ਬਹੁਤ ਵਾਰ ਜਿਹੜੀ ਜੱਟਾਂ ਦੀ, ਕਿਸਾਨਾਂ ਦੀ ਜਾਂ ਜ਼ਿਮੀਂਦਾਰਾਂ ਦੀ ਗਰੀਬੀ ਚੱਕੀ ਆ। ਤੇ ਜੇ ਇਹ ਆਪਣੇ ਘਰ ਦੇ ਵਿੱਚ ਜਾਂ ਆਪਣੇ ਖੇਤ ਦੇ ਵਿੱਚ ਬੀਜ ਗਲਤ ਆ ਜਾਵੇ, ਆਪਾਂ ਆਪਣੇ ਖੇਤ ਦੇ ਵਿੱਚ ਸਿਲੈਕਸ਼ਨ ਗਲਤ ਕਰ ਲਈਏ, ਬੀਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਆ ਗਈ, ਤੇ ਮੁੜ ਕੇ ਇਹ ਗਰੀਬੀ ਲਿਆ ਵੀ ਦਿੰਦਾ। ਕਿਉਂਕਿ ਮੈਂ ਨਹੀਂ ਕਹਿੰਦਾ ਵੀ ਤੁਸੀਂ ਇਹ ਆਪਣੇ ਵੱਡੇ ਪੱਧਰ ਤੇ ਆਪਣੇ ਖੇਤ ਦੇ ਵਿੱਚ ਲਾਓ, ਪਰ ਮੈਂ ਹਰ ਸਾਲ ਆਪਣੇ ਖੇਤ ਦੇ ਵਿੱਚ ਲਾਉਣਾ। ਇਸ ਵਾਰ ਵੀ ਜਿਹੜਾ ਆਪਾਂ 16 ਕਿੱਲੋ ਬੀਜ ਲਿਆਂਦਾ, ਤਕਰੀਬਨ 4 ਕੁ ਕਿੱਲੇ ਇਹਦੇ ਨਾਲ ਲੱਗ ਜਾਣੇ ਤੇ 4 ਕਿੱਲੇ ਆਪਾਂ ਇਹਦੇ ਲਾਉਣੇ ਆ। ਹੁਣ ਗਰੀਬੀ ਕਿਵੇਂ ਚੱਕਦਾ ਇਹ? ਗਰੀਬੀ ਬਾਈ ਚੱਕਦਾ, ਦੇਖੋ, ਇੱਕ ਤਾਂ ਇਹਦੇ ਵਿੱਚ ਜਿਹੜੀ ਕੰਪਨੀ ਦਾ ਬੀਜ ਆਪਾਂ ਬੀਜਦੇ ਆ, ਇਹਦੇ ਵਿੱਚ ਹੁਣ ਤੱਕ ਸਾਨੂੰ ਕੋਈ ਸਮੱਸਿਆ ਦੇਖਣ ਨੂੰ ਨਹੀਂ ਮਿਲੀ ਹੈਗੀ, ਕਿਉਂਕਿ ਸਭ ਤੋਂ ਵੱਧ ਇਹਦੇ ਵਿੱਚ ਦਿੱਕਤ ਆਉਂਦੀ ਹੈ ਝੰਡਾ ਰੋਗ ਦੀ। ਜੇ ਹੁਣ ਵੈਰਾਈਟੀ ਦੀ ਗੱਲ ਕਰਾਂ, ਵੈਰਾਈਟੀ ਹੈਗੀ ਹੈ ਬਾਈ ਇਹ 1509, ਬਾਸਮਤੀ 1509, ਕੋਈ ਨਵੀਂ ਵੈਰਾਈਟੀ ਨਹੀਂ ਹੈਗੀ, ਸਾਰਾ ਪੰਜਾਬ, ਸਾਰਾ ਹਰਿਆਣਾ ਜਾਂ ਟੋਟਲੀ ਕਿਸਾਨ ਇਹਨੂੰ ਜਾਣਦੇ ਆ। ਪਰ ਗਲਤੀ ਕਿੱਥੇ ਹੁੰਦੀ ਹੈ? ਗਲਤੀ ਹੁੰਦੀ ਹੈ ਵੀ ਜਦੋਂ ਆਪਾਂ ਗਲਤ ਬੀਜ ਦੀ ਚੋਣ ਕਰ ਲੈਂਦੇ ਹਾਂ, ਕਿਉਂਕਿ ਜੇ ਜਰਮੀਨੇਸ਼ਨ ਜਾਂ ਬੀਜ 'ਚ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆ ਗਈ, ਕਿਸੇ ਤਰ੍ਹਾਂ ਦੀ ਬਿਮਾਰੀ ਪਹਿਲਾਂ ਹੀ ਬੀਜ ਦੇ ਥਰੂ ਆਪਣੇ ਖੇਤ ਦੇ ਵਿੱਚ ਪਹੁੰਚ ਗਈ, ਉੱਥੇ ਮੁੜ ਕੇ ਜਿਹੜਾ ਬਾਈ ਆਪਣਾ ਨੁਕਸਾਨ ਹੋ ਜਾਂਦਾ। ਫਿਰ ਸਭ ਤੋਂ ਵੱਡੀ ਮਾਰ ਪੈਂਦੀ ਹੈ ਝਾੜ ਤੇ ਆ ਕੇ। ਰੇਟ ਬੇਸ਼ੱਕ ਇਹਦਾ ਚਾਹੇ ਘੱਟ ਜਾਵੇ, 100-200 ਘੱਟ ਜਾਵੇ, ਪਰ ਜੇ ਆਪਣੇ ਝਾੜ ਖੇਤ ਦੇ ਵਿੱਚ ਵਧੀਆ ਰਹਿ ਜਾਵੇ ਤਾਂ ਵੀ ਰੇਟ ਦਾ ਕੋਈ ਐਡੀ ਵੱਡੀ ਦਿੱਕਤ ਨਹੀਂ ਆਉਂਦੀ ਹੈਗੀ, ਜੇ ਝਾੜ ਆਪਣਾ ਵਧੀਆ ਆ ਜਾਵੇ। ਪਰ ਜੇ ਝਾੜ ਹੀ ਆਪਣਾ 15, 16 ਜਾਂ 17 ਕੁਆਂਟਲ ਰਹਿ ਗਿਆ, ਉੱਥੇ ਤੁਹਾਡੇ ਨਾ ਤਾਂ ਰੇਟ ਜਿੰਨਾ ਮਰਜ਼ੀ ਵੱਧ ਲੱਗ ਜਾਵੇ, ਚਾਹੇ ਤੁਹਾਡੇ ਕੁਝ ਵੀ ਹੋ ਜਾਵੇ, ਤੁਹਾਨੂੰ ਉੱਥੇ ਜਾ ਕੇ ਇਹਨੇ ਮਾਰ ਪਾਉਣੀ ਓ ਪਾਉਣੀ ਹੈ। ਝਾੜ ਵਧਣਾ ਉਦੋਂ ਵੀ ਜਦੋਂ ਰੋਗ ਰਹਿਤ ਬੀਜ ਤੁਹਾਡੇ ਕੋਲ ਹੋਊਗਾ ਜਾਂ ਰੋਗ ਰਹਿਤ ਜਿਹੜੀ ਤੁਹਾਡੀ ਫਸਲ ਖੇਤ ਦੇ ਵਿੱਚ ਖੜ੍ਹੀ ਹੋਊਗੀ, ਉਹਨੂੰ ਵੱਢੋਗੇ। ਤੇ ਰੋਗ ਰਹਿਤ ਫਸਲ ਕਰਨ ਵਾਸਤੇ ਇਹ ਆਪਾਂ ਕੰਪਨੀ ਦੀ ਸਿਲੈਕਸ਼ਨ ਅੱਜ ਤੋਂ 4-5 ਸਾਲ ਪਹਿਲਾਂ ਕਰੀ ਸੀਗੀ, ਕਿਉਂਕਿ ਆਪਾਂ ਵੀ ਬੜੇ ਧੱਕੇ ਖਾਧੇ ਆ ਬਾਸਮਤੀ ਦੇ ਮਗਰ। ਬਾਸਮਤੀ 1692 ਨੇ ਇੱਕ ਸਾਲ ਰਗੜਿਆ ਤੇ 1509 ਨੇ ਦੋ ਵਾਰ ਰਗੜਿਆ ਸਾਨੂੰ ਵੀ। ਰਗੜਿਆ ਕਦੋਂ? ਜਦੋਂ ਸਾਡੇ ਖੇਤ ਦੇ ਵਿੱਚ ਅਸੀਂ ਗਲਤ ਬੀਜ ਦੀ ਸਿਲੈਕਸ਼ਨ ਕਰ ਲਈ। ਉਦੋਂ ਝੰਡਾ ਰੋਗ ਇੰਨਾ ਆ ਗਿਆ ਕਿ ਸਾਡੇ ਤੋਂ ਕੰਟਰੋਲ ਨਹੀਂ ਹੋਇਆ ਹੈਗਾ ਤੇ 16-17 ਕੁਆਂਟਲ ਤੇ ਆ ਕੇ ਜਿਹੜਾ ਝਾੜ ਰੁਕ ਗਿਆ। ਜਦੋਂ ਪਹਿਲੇ ਸਾਲ ਆਪਾਂ ਡੈਲਟਾ ਕੰਪਨੀ ਦਾ 1509 ਆਪਣੇ ਖੇਤ ਦੇ ਵਿੱਚ ਲਿਆ ਕੇ ਬੀਜਿਆ, ਤੇ ਉਦੋਂ ਬਹੁਤ ਮਨ ਦੇ ਵਿੱਚ ਡਰ ਤਾ ਵੀ ਪਿਛਲੇ ਸਾਲ ਵਾਲਾ ਹੀ ਕੰਮ ਨਾ ਹੋ ਜਾਵੇ, ਕਿਉਂਕਿ ਪਰ ਆਪਾਂ ਛੱਡੀ ਹੈ ਨਹੀਂ ਬਾਸਮਤੀ, ਹਰ ਸਾਲ ਹੀ ਆਪਣੇ ਖੇਤ ਦੇ ਵਿੱਚ ਲਾਈ ਹੈ। ਕੋਈ ਸਾਲ ਇਦਾਂ ਦਾ ਨਹੀਂ ਨਿਕਲਿਆ ਵੀ ਆਪਾਂ ਬਾਸਮਤੀ ਨਹੀਂ ਲਾਈ, ਕਿਉਂਕਿ ਹੁਣ ਤੱਕ ਬਾਈ ਬਾਸਮਤੀ 2 ਸਾਲ ਰਗੜਿਆ, ਪਰ ਉਹਦੇ ਤੋਂ ਬਾਅਦ ਬਚਾਉਂਦੀ ਇਹੀ ਆਈ ਆ। ਪਿਛਲੇ ਸਾਲ ਵੀ ਜਦੋਂ ਮੰਡੀਆਂ ਦਾ ਬੁਰਾ ਹਾਲ ਹੋ ਗਿਆ, ਉਦੋਂ ਵੀ ਬਾਸਮਤੀ ਨਹੀਂ ਬਚਾਇਆ। ਇੱਕ ਤਾਂ ਚਲੋ ਪਹਿਲਾਂ ਪੈਸੇ ਆ ਜਾਂਦੇ ਬੰਦੇ ਦੇ ਕੋਲ, ਤੇ ਦੂਜਾ ਚਲੋ ਬਾਬੇ ਦੀ ਕਿਰਪਾ ਦੇ ਨਾਲ ਇਹ ਡੈਲਟਾ ਕੰਪਨੀ ਦਾ ਜਿਹੜਾ ਝਾੜ ਹੈ, ਝਾੜ 23 ਕੁਆਂਟਲ ਪਲੱਸ ਹੀ ਰਿਹਾ ਹੁਣ ਤੱਕ। ਜੇ ਵੱਧ ਤੋਂ ਵੱਧ ਝਾੜ ਦੱਸਾਂ, ਵੱਧ ਤੋਂ ਵੱਧ ਝਾੜ ਮਸ਼ੀਨ ਦਾ ਵੱਢਿਆ ਵਾ, 28 ਕੁਆਂਟਲ ਵੀ ਨਿਕਲਿਆ ਇਹਦਾ 1509 ਦਾ, ਇਸ ਕੰਪਨੀ ਦਾ। ਤੇ ਜੇ ਮੈਂ ਐਵਰੇਜ ਦੀ ਗੱਲ ਕਰਾਂ ਤੇ ਦੜੇ ਦੀ, ਤਾਂ ਦੜਾ ਜਿਹੜਾ ਬਾਈ 23 ਕੁਆਂਟਲ ਦਾ ਰਿਹਾ। ਪਿਛਲੀ ਵਾਰ ਆਪਣਾ 23, 23.5 ਕੁਆਂਟਲ ਬਿਲਕੁਲ ਝੋਨਾ ਤੁਸੀਂ ਵੀਡੀਓ 'ਚ ਜਾ ਕੇ ਦੇਖ ਲਿਓ, ਵਿਛਿਆ ਪਿਆ ਸੀਗਾ ਧਰਤੀ ਦੇ ਨਾਲ, ਤੇ ਰੇਟ ਵੀ ਵਧੀਆ ਲੱਗ ਗਿਆ ਸੀ। ਤਾਂ ਵੀ ਜਿਹੜਾ ਆਮ ਝੋਨਿਆਂ ਦੇ ਨਾਲੋਂ ਆਪਾਂ ਨੂੰ 5-7 ਹਜ਼ਾਰ ਰੁਪਏ ਜਿਹੜਾ ਵੱਧ ਹੀ ਰਿਹਾ ਸੀਗਾ। ਤੇ ਉੱਥੇ ਜਾ ਕੇ ਤੁਸੀਂ ਵੀਡੀਓ ਤੇ ਕਮੈਂਟ ਵੀ ਚੈੱਕ ਕਰ ਲਿਓ, ਬਹੁਤ ਜ਼ਿਆਦਾ ਨੈਗੇਟਿਵ ਕਮੈਂਟ ਹੈ, ਕਿਉਂਕਿ ਜ਼ਿਆਦਾਤਰ ਸਾਡੀ ਸੋਚ ਜਿਹੜੀ ਨੈਗੇਟਿਵ ਕੰਮ ਕਰਦੀ ਹੈ। ਪਰ ਮੇਰੀ ਕੋਸ਼ਿਸ਼ ਤੁਹਾਨੂੰ ਇਹ ਹੈ, ਮੈਂ ਨਹੀਂ ਕਹਿੰਦਾ ਵੀ ਬਾਸਮਤੀ ਲਾਓ, ਕਿਉਂਕਿ ਮੇਰਾ ਵੀਡੀਓ ਦਾ ਮਕਸਦ ਤੁਹਾਨੂੰ ਬਾਸਮਤੀ ਲਵਾਉਣਾ ਨਹੀਂ ਹੈਗਾ। ਮੇਰਾ ਮਕਸਦ ਇਹ ਹੈਗਾ ਵੀ ਜਿਹੜੇ ਭਰਾ ਆਪਣੇ ਖੇਤ ਦੇ ਵਿੱਚ ਬਾਸਮਤੀ ਲਾ ਰਹੇ ਆ, ਉਹ ਕਿਸੇ ਵਧੀਆ ਕੰਪਨੀ ਦਾ ਬੀਜ ਵਰਤੋ, ਤਾਂ ਤੁਹਾਨੂੰ ਫਾਇਦਾ ਹੋਣਾ, ਜਿਹੜਾ ਰੋਗ ਰਹਿਤ ਬੀਜ ਹੋਵੇ। ਹੁਣ ਤੁਸੀਂ ਦੇਖੋ ਵੀ ਪਹਿਲਾਂ ਹੀ ਕੰਪਨੀ ਨੇ ਜਿਹੜਾ ਇਹ ਪੈਕਟਾਂ ਦੇ ਵਿੱਚ ਸੋਧ ਕੇ ਪਾਇਆ ਵਾ, ਦਵਾਈ ਇਹਨੂੰ ਪਹਿਲਾਂ ਹੀ ਲੱਗੀ ਵੀ ਆ ਤੇ ਨਾਲ ਹੋਰ ਐਕਸਟਰਾ ਦਵਾਈ ਵੀ ਜਿਹੜੀ ਕੰਪਨੀ ਨੇ ਦਿੱਤੀ ਵੀ ਆ। ਵੀ ਜਦੋਂ ਆਪਾਂ ਦੇਖੋ ਤੁਸੀਂ ਪੁੜੀਆਂ ਵਿੱਚੋਂ ਨਿਕਲ ਰਹੀਆਂ, ਵੀ ਜਦੋਂ ਆਪਾਂ ਬੀਜ ਨੂੰ ਇਹਨੂੰ ਭਿਉਣਾ ਹੈ ਪਨੀਰੀ ਬੀਜਣ ਤੋਂ ਪਹਿਲਾਂ, ਤੇ ਆਪਾਂ ਜਿਹੜੀ ਦਵਾਈ ਆ ਹੋਰ ਵੀ ਲਾ ਦਈਏ, ਪਰ ਪਹਿਲਾਂ ਵੀ ਜਿਹੜੀ ਕੰਪਨੀ ਨੇ ਲਾ ਕੇ ਪੈਕ ਕਰਿਆ ਵਾ। ਤੇ ਦੂਜੀ ਗੱਲ, ਜਦੋਂ ਬੰਦਾ 2-3 ਸਾਲ ਕਿਸੇ ਵਧੀਆ ਕੰਪਨੀ ਦਾ ਬੀਜ ਵਰਤ ਲੈਂਦਾ, ਉਹਦਾ ਆਟੋਮੈਟਿਕ ਜਿਹੜਾ ਬਾਈ ਭਰੋਸਾ ਬਣ ਜਾਂਦਾ। ਹੁਣ ਆਪਣਾ ਭਰੋਸਾ ਬਣ ਗਿਆ। ਤੇ ਮੈਂ ਇਹੀ ਕੋਸ਼ਿਸ਼ ਕਰਦਾ ਵੀ ਜਿੱਦਾਂ ਜਿਹੜੇ ਭਰਾ ਨੇ ਬਾਸਮਤੀ ਆਪਣੇ ਖੇਤਾਂ ਦੇ ਵਿੱਚ ਲਾਉਣੀ ਹੈ ਤੇ ਉਹਨਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਉਹ ਵੀ ਆਪਣੇ ਵਰਗੇ ਜ਼ਿਮੀਂਦਾਰ ਆ, ਜਿੱਦਾਂ ਆਪਣਾ ਦਿਲ ਆ ਉਹਨਾਂ ਦਾ ਵੀ ਉੱਦਾਂ ਦਾ ਹੀ ਦਿਲ ਆ, ਉੱਦਾਂ ਦਾ ਹੀ ਦਿਮਾਗ ਹੈ। ਪਿਛਲੇ ਸਾਲ ਵਾਲੀ ਵੀਡੀਓ ਚੈੱਕ ਕਰ ਲਿਓ ਜੇ ਤੁਸੀਂ ਝੋਨਾ ਖੜਾ ਦੇਖਣਾ ਵੀ ਡੈਲਟਾ ਦਾ ਬੀਜ ਕਿੱਦਾਂ ਦਾ, ਕਿਉਂਕਿ ਕਈ ਬੰਦੇ ਜਿੱਦਾਂ ਬਾਈ ਨਵਾਂ ਕੋਈ ਬੀਜ ਲਿਆਉਂਦੇ ਆ, ਉਹਨਾਂ ਨੂੰ ਇੱਕ ਮਨ ਦੇ ਵਿੱਚ ਵਹਿਮ ਹੁੰਦਾ। ਇਸੇ ਵਹਿਮ ਨੂੰ ਕੱਢਣ ਕਰਕੇ ਆਪਾਂ ਇਹ ਤੁਹਾਨੂੰ ਵੀਡੀਓ ਬਣਾਈ ਆ। ਤੇ ਜਿਹੜੇ ਭਰਾਵਾਂ ਨੇ ਬਾਸਮਤੀ ਲਾਉਣੀ ਹੈ, ਦੇਖੋ ਬਾਸਮਤੀ ਵੱਡੇ ਰਕਬੇ ਵਿੱਚ ਤਾਂ ਨਾ ਲਾਇਓ। ਜੇ ਤੁਸੀਂ 15 ਕਿੱਲਿਆਂ ਦੀ ਖੇਤੀ ਕਰਦੇ ਤਾਂ 15 ਦੇ ਮਗਰ 3 ਜਾਂ 4 ਕਿੱਲੇ ਜ਼ਰੂਰ ਲਾ ਲਿਓ, ਠੀਕ ਹੈ। ਉਹਦੇ ਨਾਲ ਕੋਈ ਆਇਆ ਵੀ ਦੇਖੋ ਜੇ ਤੁਹਾਡੇ ਵਧੀਆ ਬੀਜ ਹੋਇਆ, ਵਧੀਆ ਤੁਸੀਂ ਦੇਖ ਰੇਖ ਕਰ ਲਈ, ਰੇਟ ਬੇਸ਼ੱਕ 200-250 ਘੱਟ ਜਾਵੇ, ਪਰ ਝਾੜ ਤੁਹਾਡਾ ਵਧੀਆ ਆ ਗਿਆ ਤਾਂ ਤੁਹਾਨੂੰ ਖਿੱਚ ਕੇ ਇਹਨੇ ਉੱਥੇ ਹੀ ਲੈ ਜਾਣਾ ਦੂਜੀ ਬਰਾਬਰੀ, ਠੀਕ ਆ। ਤੇ ਬਾਕੀ ਜੇ ਕਿਸਮਤ ਚੰਗੀ ਹੋਈ ਬਾਈ, ਦੂਜੀ ਤੋਂ 10-20 ਹਜ਼ਾਰ ਕਈ ਵਾਰ ਅੱਗੇ ਵੀ ਲੰਘ ਜਾਂਦੀ ਆ, 80-80, 85-85 ਹਜ਼ਾਰ ਤੱਕ ਵੀ ਕਿੱਲਾ ਪਹੁੰਚ ਜਾਂਦਾ ਜੇ ਕਿਸਮਤ ਨੇ ਤੇ ਮੌਸਮ ਨੇ ਸਾਥ ਦੇ ਦਿੱਤਾ। ਚਲੋ ਆਪਾਂ ਇੰਨਾ ਲਾਲਚ ਕਰਕੇ ਵੀ ਨਹੀਂ ਬੀਜਣੀ ਹੈਗੀ ਵੀ 80,000 ਵਾਲਾ। ਆਪਾਂ ਕਹਿੰਦੇ ਵੀ ਦੇਖੋ ਸੁੱਖੀ ਸਾਂਦੀ ਵੀ ਦੂਜੀ ਬਰਾਬਰੀ ਵਿਕ ਜਵੇ ਤਾਂ ਵਧੀਆ, ਕਿਉਂਕਿ ਇਹਨੂੰ ਵੇਚਣ ਦੇ ਵਿੱਚ ਨਾ ਤਾਂ ਕੋਈ ਦਿੱਕਤ ਆਉਂਦੀ ਹੈ ਤੇ ਨਾ ਇਹਨੂੰ ਕੋਈ ਵੱਢਣ ਦੇ ਵਿੱਚ ਦਿੱਕਤ ਆਉਂਦੀ ਹੈ। ਤੇ ਦੂਜੀ ਨਾਲੋਂ ਥੋੜ੍ਹੇ ਜਿਹੇ ਖੇਤ ਜਿੱਦਾਂ 10-15 ਦਿਨ ਜਿਹੜੇ ਪਹਿਲਾਂ ਵਿਹਲੇ ਹੋ ਜਾਂਦੇ ਆ, ਜਿਹੜੇ ਭਰਾਵਾਂ ਨੇ ਗੰਨੇ ਦੀ ਜਾਂ ਸਬਜ਼ੀ ਦੀ ਖੇਤੀ ਕਰਨੀ ਹੈ ਤੇ ਉਹਨਾਂ ਵਾਸਤੇ ਵਧੀਆ ਲਾਹੇਵੰਦ ਹੈਗੀ ਆ। ਤੇ ਪਰ ਮੇਰਾ ਕੰਪਨੀ ਦਾ ਕੋਈ ਪ੍ਰਮੋਸ਼ਨ ਦਾ ਬਾਈ ਮਕਸਦ ਨਹੀਂ ਹੈਗਾ ਵੀ ਮੈਂ ਤੁਹਾਨੂੰ <clears throat> company ਵੀ ਮੈਂ ਕਹਾਂ ਵੀ ਤੁਸੀਂ ਇਸੇ ਕੰਪਨੀ ਦਾ ਲਾਓ। ਹਾਂ, ਜੇ ਤੁਸੀਂ ਲੰਬੇ ਸਮੇਂ ਤੋਂ ਬਾਸਮਤੀ ਲਾਉਂਦੇ, ਤੁਹਾਡਾ ਵੀ ਆਪਣਾ ਤਜਰਬਾ ਹੋਊਗਾ, ਜਿਹੜੀ ਕੰਪਨੀ ਤੁਹਾਡੇ ਖੇਤ ਦੇ ਵਿੱਚ ਵਧੀਆ ਤੁਹਾਨੂੰ ਸੀਡ ਪ੍ਰੋਵਾਈਡ ਕਰਾਉਂਦੀ ਹੈ, ਵਧੀਆ ਝੋਨਾ ਰਹਿੰਦਾ, ਤੁਸੀਂ ਉਹ ਕੰਪਨੀ ਦਾ ਲਾ ਲਓ। ਜੇ ਤੁਸੀਂ ਫਿਰ ਵੀ ਅਲਝੇ ਵੇ ਆ, ਤੁਸੀਂ ਪਿਛਲੇ ਸਾਲ ਤੁਹਾਡੇ ਖੇਤ ਦੇ ਵਿੱਚ ਝੰਡਾ ਰੋਗ ਨੇ ਤੁਹਾਡਾ ਖਹਿੜਾ ਨਹੀਂ ਛੱਡਿਆ, ਤਾਂ ਤੁਸੀਂ ਇਸ ਵਾਰ ਕਿੱਲੇ ਦੀ ਟਰਾਇਲ ਕਰ ਸਕਦੇ ਹੋ। ਤੁਸੀਂ ਡੈਲਟਾ ਕੰਪਨੀ ਦਾ ਜਿਹੜਾ ਬੀਜ ਲਿਆ ਕੇ ਬੀਜ ਲਓ। ਆਹ ਹੁਣ ਤੁਸੀਂ ਦੇਖ ਲਓ ਵੀ ਆਪਾਂ ਫਿਰ ਵੀ ਜਿਹੜਾ ਹਲਕਾ ਫੁਲਕਾ ਦਾਣਾ ਜਿਹੜਾ ਉੱਤੇ ਆ, ਉਹ ਸਾਰਾ ਕੱਢ ਕੇ ਪੈਕਟ 'ਚ ਪਾ ਦਿੱਤਾ। ਥੋੜ੍ਹੇ ਜਿਹੇ ਸੁੱਕੇ ਦਾਣੇ ਕਰਕੇ ਵੀ ਜ਼ਿਆਦਾ ਤੈਰ ਰਿਹਾ, ਪਰ ਫਿਰ ਵੀ ਆਪਣੀ ਕੋਸ਼ਿਸ਼ ਆ ਵੀ ਆਪਾਂ ਜਿਹੜਾ 100% ਵਧੀਆ ਬੀਜ ਹੀ ਬੀਜੀਏ, ਜਿਹੜਾ ਭਾਰਾ ਦਾਣਾ ਉਹੀ ਆਪਣੇ ਖੇਤ ਦੇ ਵਿੱਚ ਆਪਾਂ ਬੀਜੀਏ।
ਤੇ ਬਾਕੀ ਤੁਸੀਂ ਦੇਖ ਰਹੇ ਹੋ ਵੀ ਦਵਾਈ ਪੂਰੀ ਐਨ ਵਧੀਆ ਲਾਈ ਵੀ ਆ ਕੰਪਨੀ ਨੇ। ਤੇ ਬਾਕੀ ਤੁਹਾਡੀ ਅੱਗੇ ਕਿਸਮਤ ਨੇ ਕੰਮ ਕਰਨਾ, ਤੁਹਾਡੇ ਮੁਕੱਦਰ ਨੇ ਕੰਮ ਕਰਨਾ। ਆਪਣਾ ਇਹ ਆ ਵੀ ਆਪਾਂ ਤੁਹਾਨੂੰ ਸਹੀ ਰਾਹ ਪਾ ਦਈਏ। ਬਹੁਤ ਬੰਦੇ ਲੋਕਲ ਦੁਕਾਨਾਂ ਤੋਂ ਜਿਹੜਾ ਬੀਜ, ਖੁੱਲ੍ਹਾ ਬੀਜ ਲਿਆ ਲਿਆ ਕੇ ਬੀਜਦੇ ਆ। ਦੇਖੋ, ਖੁੱਲ੍ਹਾ ਬੀਜ ਤੁਸੀਂ ਨਾ ਲਿਓ, ਕਿਉਂਕਿ ਉਹਦੇ ਵਿੱਚ ਬਹੁਤ ਤਰ੍ਹਾਂ ਦੇ ਘਪਲੇ ਆਪਣੇ ਨਾਲ ਹੁੰਦੇ ਆ, ਕਿਉਂਕਿ ਦੁਕਾਨਦਾਰ ਨੂੰ ਆਪਣਾ ਬੀਜ ਵੇਚਣ ਤੱਕ ਮਤਲਬ ਹੁੰਦਾ, ਉਹਨੂੰ ਨਹੀਂ ਤੁਹਾਡੀ ਫਸਲ ਨਾਲ ਮਤਲਬ। ਤੁਹਾਡੇ ਝਾੜ ਆਵੇ ਨਾ ਆਵੇ, ਤੁਹਾਡੇ ਬਿਮਾਰੀ ਆਵੇ, ਕੁਛ ਆਵੇ, ਉਹਨੂੰ ਕੋਈ ਦਿੱਕਤ ਨਹੀਂ। ਪਰ ਆਪਾਂ ਨੂੰ ਇਹ ਚੀਜ਼ ਦਾ ਦੁੱਖ ਹੁੰਦਾ ਵੀ ਯਾਰ ਤੁਹਾਡੇ ਖੇਤਾਂ ਦੇ ਵਿੱਚ ਵੀ ਫਸਲ ਵਧੀਆ ਖੜ੍ਹੀ ਹੋਵੇ। ਤੇ ਜੇ ਤੁਸੀਂ ਡੈਲਟਾ ਕੰਪਨੀ ਬੀਜ ਲੈਣਾ, ਤੁਹਾਨੂੰ 1509 ਕਿਤੇ ਲਿਖਿਆ ਵਾ ਨਹੀਂ ਲੱਭਣਾ ਹੈਗਾ। ਜਦੋਂ ਪਹਿਲੇ ਸਾਲ ਮੈਂ ਆਪਣੇ ਖੇਤ ਦੇ ਵਿੱਚ ਬੀਜੀ, ਮੈਂ ਇਸੇ ਕੰਮ ਦੇ ਵਿੱਚ ਉਲਝ ਗਿਆ ਤੇ ਮੈਂ ਮੁੜ ਕੇ ਦੁਕਾਨਦਾਰ ਨੂੰ ਫੋਨ ਕਰਿਆ ਯਾਰ, ਮੈਂ ਕਿਹਾ ਵੀ ਆਹ ਤਾਂ ਤੂੰ ਆਰ ਜਿਹੜਾ 1710 ਹੋਰ ਹੀ ਬੀਜ ਚੱਕ ਕੇ ਦੇ ਦਿੱਤਾ। ਉਹ ਕਹਿੰਦਾ ਵੀ 1509 ਆ, ਸਾਡੇ ਕੁਝ ਕੰਪਨੀ ਦੇ ਆਪਣੇ ਉਹ ਹੁੰਦੇ ਆ ਵੀ ਕੋਡ ਹੈ, ਤੇ ਅਸੀਂ ਨਹੀਂ 1509 ਲਿਖ ਕੇ ਵੇਚ ਸਕਦੇ, ਉਹਦੇ ਕਰਕੇ 1509 ਤੁਹਾਨੂੰ ਕਿਤੇ ਲਿਖਿਆ ਵਾ ਨਹੀਂ ਮਿਲਣਾ। ਆਹ ਤੁਸੀਂ ਕੋਡ ਚੈੱਕ ਕਰ ਲਓ। ਜਿਹੜੀ ਕੀਮਤ ਹੈ, ਇਹਦੀ ਕੀਮਤ ਬਾਈ 170 ਰੁਪਏ ਕਿਲੋ ਆਪਾਂ ਨੂੰ ਮਿਲਿਆ। ਹੋ ਸਕਦਾ ਤੁਹਾਨੂੰ ਮੇਰੇ ਨਾਲੋਂ 5 ਰੁਪਏ ਘੱਟ ਮਿਲ ਜਾਵੇ, 5-10 ਰੁਪਏ ਵੱਧ ਮਿਲ ਜਾਵੇ, ਇਹ ਤੁਹਾਡੇ ਆਪਣੇ ਏਰੀਏ 'ਤੇ ਡਿਪੈਂਡ ਕਰਦਾ ਵੀ ਉੱਥੇ ਦਾ ਕੀ ਰੇਟ ਆ। ਤੇ ਬਾਕੀ ਤੁਸੀਂ ਦੇਖ ਲਓ ਵੀ ਜਿਹੜੀ ਪੈਕਿੰਗ ਆ, ਪੈਕਿੰਗ ਵੀ ਨਵੀਂ ਹੈ, ਕੋਈ ਪੈਕਿੰਗ ਵੀ ਪੁਰਾਣੀ ਨਹੀਂ ਹੈਗੀ। ਤੇ ਲਿਆ ਕੇ ਤੁਸੀਂ ਜੇ ਟਰਾਇਲ ਦੇ ਤੌਰ 'ਤੇ ਬੀਜਣਾ ਤਾਂ ਵੀ, ਜੇ ਮੇਰੇ ਭਰੋਸੇ 'ਤੇ ਬੀਜਣਾ, ਤੁਸੀਂ 2-4 ਕਿੱਲੇ ਲਾਉਣੇ ਤਾਂ ਲਾ ਸਕਦੇ ਆ, ਕਿਉਂਕਿ ਮੈਨੂੰ ਇਹ 'ਤੇ ਭਰੋਸਾ, ਮੈਂ ਆਪਣੇ ਮਾਣ ਨਾਲ ਇਹ ਕਹਿ ਰਿਹਾ ਵੀ ਤੁਸੀਂ ਲਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਣੀ ਕੋਸ਼ਿਸ਼ ਹੁੰਦੀ ਵੀ ਆਪਾਂ ਸਹੀ ਜਾਣਕਾਰੀ, ਜਿਹੜਾ ਜੋ ਕੰਮ ਆਪਣੇ ਖੇਤ ਦੇ ਵਿੱਚ ਕਰਦੇ ਹਾਂ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰੀਏ। ਆਪਣਾ ਨਹੀਂ ਮਕਸਦ ਹੁੰਦਾ ਵੀ ਲੋਕਾਂ ਵਾਂਗੂ ਪ੍ਰਮੋਸ਼ਨਾਂ ਕਰਨਾ। ਬਸ ਜਿਹਦੇ ਮੇਰੀ ਵੀਡੀਓ ਕਰਕੇ ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਨੁਕਸਾਨ ਹੋਵੇ, ਤੇ ਨਾ ਬਾਬਾ ਨਾਨਕ ਕਰਾਵੇ। ਤੇ ਸਾਰੇ ਭਰਾ ਆਪਣੇ ਖੁਸ਼ੀ-ਖੁਸ਼ੀ ਖੇਤੀ ਕਰਨ, ਵਧੀਆ ਤਰੱਕੀ ਕਰਨ ਤੇ ਚਾਰ ਪੈਸੇ ਜੋੜਨ ਅੱਗੇ, ਹੈ ਨਾ, ਤੇ ਆਪਣੇ ਘਰ-ਬਾਰ ਵਧੀਆ, ਜੋ ਵੀ ਸਿਸਟਮ ਆਪਣੇ ਨੂੰ ਵਧੀਆ ਕਰਨ। ਚਲੋ ਮਿਲਾਂਗੇ ਬਾਈ ਅਗਲੀ ਵੀਡੀਓ ਵਿੱਚ, ਤੇ ਉਦੋਂ ਤੱਕ thank you ਸਾਰੇ ਭਰਾਵਾਂ ਦਾ ਦਿਲੋਂ thank you, ਜਿਹੜੇ ਪਹਿਲਾਂ ਜੁੜੇ ਹੋਏ ਉਹਨਾਂ ਦਾ ਵੀ।